ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਜੇ ਮਾਤੜ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮੂਸੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਹੀਰੇ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਚਾਰ ਪਸ਼ੂ ਇੱਥੇ ਸੇਲ ਆ। ਕਰਦੇ ਆ ਵਧੇਰੇ ਜਾਣਕਾਰੀ ਸਾਂਝੀ, ਜੁੜੇ ਰਹੋ ਐਂਡ ਤੱਕ। ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਭੱਤੇ। ਆਓ ਕਰੀਏ ਗੱਲਬਾਤ ਹੀਰੇ ਨਾਲ ਤੇ ਦੱਸੀਏ ਤੁਹਾਨੂੰ ਐਡਰੈਸ। ਬਾਈ ਹੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਚੜ੍ਹਦੀ ਕਲਾ,
ਕਿਰਪਾ ਕਿਰਪਾ ਬਾਬੇ ਦੀਪ ਸਿੰਘ ਦੀ।
ਐਡਰੈਸ ਕਰ ਲਈਏ ਪਹਿਲਾਂ ਨੋਟ।
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਆਪਣੀ।
ਹੂੰ ਤੇ ਮੋਬਾਈਲ ਨੰਬਰ ਜੀ?
ਮਤਲਬ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਓਕੇ ਰਿਪੋਰਟਾਂ ਗੱਡੀ ਡੇਢ ਸੌ ਦੇ।
ਅਰੀ ਕਿਰਪਾ ਬਸ ਸੰਧੂ ਸਾਹਿਬ। ਡੇਢ ਸੌ ਦੇ ਸੰਧੂ ਸਾਹਿਬ।
ਵਾਹ ਵਾਹ ਵਾਹ, ਵੇਖੀਆਂ ਪਹਿਲਾ ਮਾਲ।
ਕਿਤੇ ਹੁਣ ਆਪਾਂ ਵੀਡੀਓ ਪਾਈ ਅੱਜ, ਉਦੋਂ ਪੰਜ ਛੇ ਦਿਨ ਹੋ ਗਏ ਵੀਡੀਓ ਪਾਈ ਨੂੰ, ਹੁਣ ਪਰ ਹਲੇ ਤਾਂ ਹੀ ਤੁਰੇ ਆਉਂਦੇ ਉਹ ਗਾਵਾਂ ਦੇ
ਹੂੰ ਅੱਛਾ, ਮੈਨੂੰ ਤੇ ਜ਼ਿਆਦਾ ਫੋਨ ਬੰਦ ਕਰ ਦਿੰਦੇ ਇਹਦੇ। ਹਾਂਜੀ, ਵਾਹ।
ਹੁਣ ਤੁਰੇ। ਪਰ ਬਹੁਤ ਵੱਡੀ ਵੈੜ ਕਿਹੜੀ ਫਾਰਮ ਵਾਲੀ ਆਪਣੀ, ਤੇ ਉਹ ਉਦਣ ਰਾਤ ਸ਼ਾਰਟ ਤੇ ਵੇਗੀ ਸੀ, ਤੇ ਸ਼ਾਰਟ ਤੇ ਵੇਗੀ ਤੇ ਉਹਨਾਂ ਨੂੰ ਦਸ ਹਜ਼ਾਰ ਬੰਦੇ ਨਫਾ ਦਿੰਦੇ ਸੀ।
ਹੂੰ ਅੱਛਾ, ਵਾਹ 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 ਦਾ।
ਆਹੋ, ਕਪੂਰਥਲੇ ਬੰਦਿਆਂ ਨੇ ਲਈ ਆ।
ਅੱਛਾ,
ਹਾਂ, ਰਾਤੀ ਗੱਲ ਹੋਈ ਤਾਂ ਤੇ ਤੀਹ ਕਿਲੋ ਦੁੱਧ ਕਰ ਗਈ ਵੈੜ।
ਹੂੰ ਠੀਕ ਹੈ, ਚਲੋ ਅੱਜ ਤੋਂ ਕਰੀਏ ਸ਼ੁਰੂਆਤ ਸੂਈ ਸਵਾਈ ਤੋਂ।
ਹਾਂਜੀ, ਆਨਲਾਈਨ ਹੀ ਉਹਨਾਂ ਲੈ ਲਈ ਸੀ, ਤੇ ਪਰ ਮੈਂ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਤੁਸੀਂ ਇੱਥੇ ਆਓ, ਇੰਨੇ ਪੈਸੇ ਦੇਣੇ ਆ। ਨੱਬੇ ਆਪਾਂ ਮੁੱਲ ਪਾਇਆ, ਨੱਬੇ ਦੀ ਵੇਚੀ ਸੀ, ਪਰ ਬੰਦੇ ਫਿਰ ਉਹਨਾਂ ਨੂੰ ਲੱਖ ਦਿੰਦੇ, ਫਿਰ ਆਂਦੇ ਨਹੀਂ। ਮੈਂ ਉਹਨਾਂ ਨੂੰ ਫਿਰ ਆਪ ਆਖਿਆ, ਮੈਂ ਕਿਹਾ ਤੁਸੀਂ ਆਪ ਪਹਿਲੀ ਗੱਲ ਥਣ ਚੈੱਕ ਕਰ ਜਾਓ, ਦੁੱਧ ਦੀ ਮੇਰੀ ਜ਼ਿੰਮੇਵਾਰੀ ਹੋਊਗੀ।
ਓਕੇ ਜੀ, ਬਹੁਤ ਵਧੀਆ ਸੋਚ ਆ ਜਿਹੜੀ ਦੁੱਧ ਦੀ ਜ਼ਿੰਮੇਵਾਰੀ ਦਿੰਦਾ ਇਹ, ਬਹੁਤ ਵਧੀਆ।
ਹਾਂਜੀ ਹਾਂਜੀ
ਵਹਿੜ ਇਹ ਵੀ ਚੰਗੀ ਆ ਨਾ, ਉਹ ਚੀਜ਼ ਹੀ ਗੋਲ ਗੱਲ।
ਬਾਬਾ ਜੀ, ਇਹ ਚੌਥੇ ਦਿਨ ਦੀ ਵੈੜ ਸੂਈ ਆ ਤੇ ਮਗਰ ਬੱਚਾ ਆ ਗਿਆ।
ਕਿ ਕਿੰਨਵੇਂ ਦਿਨ ਦੀ ਸੂਈ ਆ?
ਚੌਥੇ ਦਿਨ ਦੀ ਸੂਈ ਆ, ਦੂਜਾ ਸੂਆ, ਅਠਾਰਾਂ ਕਿਲੋ ਵਾਲਾ।
ਅੱਛਾ, ਦੁੱਧ ਕਿੰਨਾ ਬੋਲਾ? ਅਠਾਰਾਂ।
ਗਰੰਟੀ ਤੇ ਖੜਨੀ ਤੇ ਸਤਾਰਾਂ ਦੀ ਲਾਏ, ਤੇ ਥਣਾਂ ਨੂੰ ਹੱਥ ਨਾ ਲਾਵੇ, ਭੂਰ ਛੱਟਾ ਵੱਧ ਘੱਟ ਹੋਵੇ ਆਪਣੀ ਗਰੰਟੀ ਹੋਊਗੀ।
ਅੱਛਾ, ਹੂੰ ਵਾਹ ਵਾਹ ਵਾਹ।
ਹਾਂ
ਚਲੋ ਖੋਲੋ ਕਰਮਾਲੀ ਨੂੰ। ਜਰਸੀ ਆ ਗਈ ਹਨਾ ਕ੍ਰੋਸ।
ਬਾਬਾ ਜੀ, ਮੈਂ ਨਾ ਦੋ ਘੱਟ ਵੇਚ ਲਓ, ਵੇਚੋ ਸੂਦੇ
ਵਾਹ, ਵਧੀਆ ਸੋਚ ਹੈ ਤੁਹਾਡੀ। ਚਲੋ ਲੈ ਚੱਲੋ ਕਰਮ ਵਾਲੀ ਨੂੰ। ਸੱਜਣੋ, ਬੈਠ ਚੰਗੀ ਆ ਤੇ ਜਰਸੀ ਕ੍ਰੋਸ ਆ ਗਈ ਹਨਾ।
ਪ੍ਰੋਬਲਮ ਗਰਮੀ ਨਹੀਂ ਬਾਬਾ ਜੀ, ਇਹ ਘਰਕਦੀ ਨਹੀਂ ਆ।
ਨਾ ਜੀ ਨਾ, ਘਰਕਾਂ ਵਾਲਾ ਕੰਮ ਹੀ ਨਹੀਂ ਜੀ।
ਹਾਂਜੀ ਹਾਂਜੀ
ਹੂੰ ਲੈ ਆਓ।
ਬਾਬਾ ਜੀ, ਕੋਈ ਟਾਈਮ ਨਹੀਂ, ਕੋਈ ਕੁਛ ਨਹੀਂ। ਸਾਢੇ ਛੇ ਚਵਾਈ ਕੀਤੀ ਆ, ਸਾਢੇ ਛੇ ਹੀ ਹੋਣਾ ਹੋਊ ਥੱਲੇ ਨੇ।
ਹੂੰ ਸ਼ਾਮ ਦਾ ਟਾਈਮ ਹੋ ਗਿਆ ਨਾ।
ਕੋਈ ਟਾਈਮ ਨਹੀਂ, ਕੋਈ
ਚਲੋ ਬੰਦ ਹੋ ਕਰਮ ਵਾਲੀ ਨੂੰ।
ਕੋਈ ਕੋਈ ਤੋਰਾ ਵਧੀਆ ਬਹੁਤ ਆ।
ਬਹੁਤ ਓਕੇ, ਵਧੀਆ ਵਧੀਆ, ਬੰਦ ਹੋ।
ਤੇ ਬਾਬਾ ਜੀ ਠੰਡੀ ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਉਹ ਤੁਹਾਡੀ ਮਰਜ਼ੀ ਹੋਊਗੀ।
ਹੂੰ ਵਾਹ ਵਾਹ,
ਇੱਧਰ ਵੇਖੋ। ਹਾਂਜੀ,
ਜੀਂਦੀ ਰਵੇ, ਚੰਗੀ ਥਾਂ ਲੇਵੇ ਵਾਲੀ ਇਹਦੇ।
ਠੰਡ ਹੁੰਦੀ ਤੇ ਫਿਰ ਦੁੱਧ ਬਣਾ ਦੇਣਾ ਇਹਨੇ ਪੰਜੀ ਕਿਲੋ, ਪਰ ਹੁਣ ਵੀਹ ਕਿਲੋ ਬਣਾ ਦੋ, ਗਰਮੀ ਆ।
ਹਾਂ, ਵੀਹ ਕਿਲੋ ਬਣਾ ਦੂਗੇ।
ਹਾਂ
ਤੇ ਬਾਈ ਰੇਟ?
ਰੇਟ ਆਪਾਂ ਪਝੱਤਰ ਮੰਗਦੇ ਆ ਤੇ ਬਹੱਤਰ ਦੀ ਦੇ ਦੇਣੀ ਆਪਾਂ।
ਹੂੰ ਸੱਤਰ ਦੀ ਦੇ ਦਈਏ, ਜਾਣ ਦਈਏ ਸੱਤਰ ਦੀ, ਜਾਣ ਦਈਏ।
ਬਹੱਤਰ ਦੀ ਬਾਬਾ ਜੀ ਦੇ ਦੇਣੀ। ਬਾਬਾ ਜੀ ਛੋੜ ਹੀ ਫਿਰ ਕਰਾਵੇ, ਆਪਾਂ ਜਿੱਦ ਨਹੀਂ ਕਰਨੀ, ਜਿੱਦ ਨਹੀਂ ਕਰਨੀ, ਛੋੜ ਹੀ ਕਰਾਵੇ।
ਠੀਕ ਆ, ਓਕੇ ਓਕੇ।
ਵੀਹ ਕਿਲੋ ਦੁੱਧ ਵੈੜ ਨੇ ਦੇਣਾ, ਗਰਮੀ ਚ ਕਿੰਨੀ ਮਰਜ਼ੀ ਗਰਮੀ ਪਵੇ, ਇਹਨੂੰ ਗਰਮੀ ਦੀ ਪਰਵਾਹ ਕੋਈ ਨਹੀਂ। ਥਣ ਕਿੱਡਾ ਵਧੀਆ, ਚਵਾਈ ਕਿਤੇ ਲੱਗੀ ਬਾਬਾ, ਮੱਝਾਂ ਵਾਲੀ ਚਵਾਈ।
ਹਾਂ ਹਾਂ, ਤੇ ਆ ਤੋਕੜਿਆ।
ਹਾਂਜੀ ਬਾਬਾ ਜੀ, ਡੇਢ ਮਹੀਨੇ ਸੂਈ, ਆਪਣੇ ਘਰੇ ਫਲ ਮਰਿਆ। ਤੁਸੀਂ ਵੀਡੀਓ ਬਣਾਈ ਸੀ ਮੇਰੇ ਸੱਜਰ ਦੀ, ਇਹਦੀ ਇਹਦੀ ਸੱਜਰ ਦੀ ਵੀਡੀਓ ਬਣੀ ਸੀ ਉਦੋਂ।
ਹਾਂ, ਤੋਰ ਦੋ। ਦੁੱਧ ਬਾਰਾਂ ਕਿਲੋ।
ਬਾਰਾਂ ਕਿਲੋ ਦੁੱਧ ਆ। ਹਾਂਜੀ, ਆਪਾਂ ਹੁਣ ਚੱਲ ਵਾਧੇ ਘਾਟੇ ਨਾਲ ਦੇ ਦੇਣੀ। ਹੁਣ ਹੁਣ ਚਲੋ ਨਫੇ ਲੈਣੇ ਤੋਂ ਘਾਟਾ ਕਿੰਨੇ ਪਾਉਣਾ, ਮੇਰੇ ਵਪਾਰ ਸਾਰਾ ਪਿੰਡ ਹੀ ਕਰ ਲੈ ਫਿਰ।
ਹਾਂ, ਥਣ ਥੁਣ ਓਕੇ ਚਾਰੇ।
ਬਾਬਾ ਜੀ ਬਹੁਤ ਚੰਗੀ ਚਵਾਈ ਇੱਕ ਨੰਬਰ, ਇਹਨੂੰ ਕੋਈ ਪਹਾੜਾ ਨਹੀਂ ਪਾਉਣਾ, ਇੱਧਰ ਬਹਿ ਜਾਣਾ ਮੰਗਾ ਪਾ ਕੇ।
ਹੂੰ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਬਾਰਾਂ ਕਿਲੋ ਦੁੱਧ ਜੇ, ਤੇ ਚੋਣ ਚਾਣ ਓਕੇ ਆ। ਸੂਆ ਤੀਜਾ ਲਾ ਲਿਓ।
ਦੂਜਾ ਲਾ ਲੈ, ਤੀਜਾ ਲਾ ਲੈ, ਕੋਈ ਕੋਈ ਚੱਕਰ ਨਹੀਂ,
ਹਾਂ, ਲਿਓ ਇੱਥੇ ਬੰਦ ਹੋ, ਉੱਥੇ ਬੰਦ ਹੋ ਨਹੀਂ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ। ਤੇ ਬਾਈ ਜੀ ਕੀਮਤ ਇਹਦੀ ਕਰ ਦਿਓ ਫਿਰ।
ਮੁੱਲ ਤੇਤੀ ਹਜ਼ਾਰ ਆ, ਤੀਹ ਦੀ ਦੇ ਦੇਣੀ ਆਪਾਂ ਹੈਂ।
ਅਠਾਈ ਦੀ ਜਾਣ ਦਿਓ, ਅਠਾਈ ਦੀ ਜਾਣ ਦਿਓ, ਜਾਣ ਦਿਓ, ਨਜ਼ਾਰੇ ਲੈਣ ਦਿਓ ਨੂੰ।
ਚੱਲ ਦੁੱਧ ਪੀ ਲਿਆ, ਉਨੱਤੀ ਦੀ ਦੇ ਦਾਂਗੇ ਬਾਬਾ ਜੀ।
ਹੂੰ, ਅਠਾਈ ਦੀ ਜਾਣ ਦਿਓ, ਅਠਾਈ ਦੀ ਕੁਛ ਨਹੀਂ ਹੁੰਦਾ, ਅਠਾਈ ਨਾਲ ਹਜ਼ਾਰ ਨਾਲ ਕਿਤੇ ਕੀ ਨਗਾ।
ਦੁੱਧ ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ ਆ, ਬਾਰਾਂ ਕਿਲੋ ਆ ਮੈਂ ਗਰੰਟੀ ਦੇ ਮੰਗਾ ਲਏ ਕੋਈ, ਬਾਰਾਂ ਕਿਲੋ ਦੁੱਧ ਹੈਗਾ ਪੂਰਾ।
ਹੂੰ, ਚਲੋ ਅੱਗੇ ਆ ਗਈ ਜਰਸੀ ਤੀਜੇ ਨੰਬਰ ਤੇ ਸੂਈ ਹਨਾ, ਅਠਾਈ ਦੀ।
ਹਾਂ, ਉਨੱਤੀ ਦੀ ਦੇ ਦੇਣੀ ਆਪਾਂ, ਅਠਾਈ ਦੀ ਦੇ ਦਈਏ।
ਤੇ ਵੱਛਾ ਮਗਰ
ਆਹ ਜਰਸੀ ਬਾਬੇ ਸੂਈ ਹੈ, ਤੀਜੇ ਚੌਥੇ ਦਿਨ ਦੀ ਇਹ ਵੀ ਸੂਈ ਆ, ਮਗਰ ਜਰਸੀ ਦਾ ਬੱਚਾ ਆ ਗਿਆ।
ਬੌਲਾ ਕਿੰਨਾ ਹੈ? ਹੂੰ, ਬੌਲਾ।
ਬੋਲਾ ਅੱਠ ਕਿਲੋ ਹੋਊ ਬਾਬਾ ਜੀ, ਕੋਈ ਆਨਲਾਈਨ ਮੰਗਾਵੇ, ਗਰੰਟੀ ਆਪਣੀ ਹੋਊ ਥਣਾ ਦੀ, ਕੋਈ ਵੱਧ ਘੱਟ ਦੀ।
ਅੱਛਾ, ਓਕੇ ਓਕੇ।
ਮੁੱਲ ਇਹ ਵੀ ਕੋਈ ਦੁੱਧ ਬਾਬਾ ਜੀ ਭਾਵੇਂ ਦਸ ਦਵੇ ਤੇ ਭਾਵੇਂ ਬਾਰਾਂ ਕਿਲੋ ਦਵੇ, ਦਊਗੀ ਸੰਘਣਾ ਦੁੱਧ।
ਅੱਛਾ, ਸੰਘਣਾ, ਵਾਹ ਵਾਹ।
ਹਾਂਜੀ ਹਾਂਜੀ
ਉਹਨਾਂ ਕੁ ਉਨੀ ਕੁ ਆਪ ਓਨਾ ਹੀ ਲੇਵਾ ਹਨਾ।
ਹਾਂਜੀ ਹਾਂਜੀ।
ਹੂੰ, ਸੱਜਣੋ ਇਹ ਤੁਹਾਨੂੰ ਪਤਾ ਆਮ ਮਧਰੀ ਗੋਡੀ ਦੀਆਂ ਹੁੰਦੀਆਂ ਏ, ਉਹ ਚੀਜ਼ ਆ ਮਧਰੀ ਗੋਡੀ ਦੀ ਆ, ਜ਼ਿਆਦੀਆਂ ਵੱਡੀਆਂ ਕੱਦ ਦੀਆਂ ਨਹੀਂ ਹੁੰਦੀਆਂ। ਇਹ ਬੇਨਤੀ ਆ, ਇਹ ਨਾ ਮੁੜ ਕੇ ਆ ਕੇ ਸਾਈ ਪਾ ਕੇ ਆਖੇ ਨਿੱਕੀ ਆ ਜਾਂ ਵੱਡੀ ਆ, ਪਹਿਲੋਂ ਐਡਜਸਟਮੈਂਟ ਕਰ ਲਿਆ ਕਰੋ ਹਨਾ।
ਸੀਸ ਲੱਗ ਦੁੱਧ ਬਾਰਾਂ ਕਿਲੋ ਕਿਤੇ ਥੋੜਾ ਨਹੀਂ ਆ ਦੁੱਧ, ਇਸ ਤਰ੍ਹਾਂ ਦੀ ਮੱਝ ਨਾਲ ਦੁੱਧ ਹੁੰਦਾ ਇਹਨਾਂ ਦਾ, ਭਾਵੇਂ ਇਸ ਤਰ੍ਹਾਂ ਬੈਠਾ ਰਹੇ ਕਿਤੇ,
ਹੂੰ, ਠੀਕ ਆ। ਸੋ ਸਾਈ ਪਾ ਕੇ ਕਈ ਆਖਦੇ ਇਹ ਛੋਟੀਆਂ ਏ, ਮੁੜ ਕੇ ਅਗਲੇ ਨੂੰ ਖਰਾਬ ਕਰਦੇ, ਉਹ ਗਲਤ ਗੱਲ ਨਾ।
ਖਰਾਬ ਨਾ ਕੋਈ ਕਰੇ, ਮੁੱਲ ਹੀ ਜਾਇਜ਼ ਕਰਨਾ ਆਪਾਂ।
ਹੂੰ, ਜਾਇਜ਼ ਕਰਨਾ ਹੈ, ਇੱਕੋ ਫਿਕਸ ਰੇਟ ਹੀ, ਇੱਕੋ ਰੇਟ ਹੀ ਫਿਕਸ ਹੀ ਕਰ ਦੋ।
ਜਾਂ ਇਹੋ ਤਰ੍ਹਾਂ ਪੰਤਾਲੀ ਮੰਗੀ ਜਾਂਦਾ, ਇੰਨੇ ਮੰਗੀ ਜਾਂਦਾ, ਜਾਇਜ਼ ਆ ਫਿਕਸ ਫਿਕਸ, ਕੋਈ ਜਿੱਦ ਕਰਨੀ ਨਹੀਂ ਆਪਾਂ।
ਫਿਕਸ। ਹੂੰ,
ਆਪਾਂ ਚਾਲੀ ਮੰਗਦੇ ਆ, ਅਠੱਤੀ ਦੀ ਦੇ ਦਈਏ।
ਹੋਰ ਘਟਾ ਦੇ, ਛੱਤੀ ਦੀ ਜਾਣ ਦੇ।
ਨਹੀਂ ਜਾਇਜ਼ ਬਾਬਾ ਜੀ, ਸੈਂਤੀ ਦੀ ਜਾਨ ਤੇ ਬਾਬਾ ਤੂੰ ਕਹਿਤਾ, ਸੈਂਤੀ ਦੀ ਜਾਨ ਤੇ ਚੌਥੇ ਦਿਨ ਦੀ ਸੂਈ ਵੇਖ ਲਓ।
ਹਾਂ। ਹੂੰ,
ਚਲ ਇਧਰ ਵੇ ਬਾਬਾ, ਸੀਲਸ ਲੱਗੀਆਂ ਕਿਤੇ।
ਛੱਤੀ ਦੀ, ਛੱਤੀ ਦੀ,
ਹੈਂ, ਸੈਂਤੀ ਦੀ ਹੋ ਗਈ।
ਛੱਤੀ ਨਾ ਕਹਿੰਦਾ। ਚਲੋ
ਨਫਾ ਹਜ਼ਾਰ ਪੰਦਰਾਂ ਸੌ ਜ਼ਿਆਦਾ ਨਫੇ ਨਹੀਂ ਆਪਾਂ ਪਾਏ, ਆਪਾਂ ਵੇਖ ਲਓ ਮੁੱਲ ਨਿੱਕੇ ਨਿੱਕੇ।
ਠੀਕ, ਚਲੋ ਕੋਈ ਨਹੀਂ, ਠੀਕ। ਤੇ ਆ
ਬਾਬਾ ਜੀ ਮਾਲੀ ਆ ਗਿਆ ਇਹ।
ਦੋਂਦਾ।
ਹਾਂਜੀ, ਦੋਂਦਾ ਬਾਬਾ ਜੀ, ਲਾਉਂਦਾ ਸੀ ਦੋ ਨੰਬਰ ਵਾਲੇ, ਆਪਾਂ ਵੱਧ ਕੇ ਲੈ ਲਿਆ, ਅੱਗੇ ਕੱਟੀਆਂ ਲੈ ਲਈਆਂ ਕਿਸੇ ਤੋਂ, ਘਰ ਵਾਲੇ ਨੂੰ ਦਵਾਂਗੇ ਆਪਾਂ।
ਹੂੰ ਹੂੰ ਟੈਸਟੀਕਲ ਚੰਗੇ ਆ ਨਾ, ਅਜੇ ਰੇੜੇ ਰੂੜੇ ਤੇ ਨਹੀਂ ਪਿਆ।
ਹਾਂਜੀ ਹਾਂਜੀ। ਰੇੜੇ ਆ ਗਜਾਲੇ, ਰੇੜੇ ਨੂੰ ਭਾਵੇਂ ਅੱਜ ਗਜਾਲੇ, ਇਹਨੂੰ ਕੀ ਆ, ਇਹਨੂੰ ਕਿਹੜੀ ਪਰਵਾਹ ਰੇੜੇ ਨੂੰ।
ਹੂੰ ਠੀਕ ਆ, ਕੱਟਾ ਸੋਹਣਾ ਲਾਇਓ, ਬੱਜਾ ਪਰ ਅੰਦਰੇ ਰਿਹਾ,
ਕੱਟਾ ਸੋਹਣਾ ਤੇਰਾ, ਪਤਲੀ ਚਮੜੀ ਦਾ। ਹਾਂਜੀ,
ਘੁਮਾ ਲਿਓ।
ਪਤਲੀ ਚਮੜੀ ਦਾ ਬਾਬਾ।
ਹੂੰ
ਹਾਂਜੀ, ਸੋਹਣਾ ਕੱਟਾ ਤੇਰਾ। ਮੱਝ ਦਿੰਦੀ ਸੀ ਚੌਦਾਂ ਪੰਦਰਾਂ ਕਿਲੋ ਦੁੱਧ ਕੀਰਾ ਕੱਟਾ।
ਠੀਕ।
ਹਾਂ, ਕਈ ਸਾਂਭਣ ਵਾਲੇ ਸਾਂਭ ਲੈ ਜਾਂਦੇ ਆ, ਦੇ ਜਾਇਜ਼ ਹੀ ਦਵਾਂਗੇ ਆਪਾਂ, ਬਹੁਤ ਜਾਇਜ਼ ਆ।
ਕਿੰਨੇ ਦਾ ਜੀ?
ਮੁੱਲ ਤੇਤੀ ਹਜ਼ਾਰ ਤੀਹ ਦਾ ਦੇਵਾਂਗੇ।
ਅਠਾਈ ਦਾ। ਅਠਾਈ ਦਾ।
ਘਰ ਵਾਲਾ ਵੀਰ ਲੈ ਜੇ ਤੇ ਜਾਂ ਅਠਾਈ ਦਾ ਲੈ ਜੇ ਜਾਂ ਜਾਂ ਆਫਰਾਂ ਹੀ ਆ, ਪਰ ਦੇਣਾ ਆਪਾਂ ਦੂਜੇ ਦੋ ਨੰਬਰ ਵਾਲਾ ਭਾਵੇਂ ਤੀਹ ਦਵੇ, ਉਹਨੂੰ ਨਹੀਂ ਦੇਣਾ, ਦੇਣਾ ਘਰੇ ਆ ਕਿਸੇ ਨੂੰ ਵੀਰ ਨੂੰ ਸਾਂਭਣ ਵਾਲੇ।
ਠੀਕ ਹੈ, ਠੀਕ ਹੈ। ਹੂੰ ਸੱਜਣੋ, ਇਹੋ ਪਸ਼ੂ ਆ ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।